ਐਸਐਸਸੀ ਬੋਰਡ ਵੱਲੋਂ ਤੀਜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸਟੈਨੋ ਟਾਈਪਿਸਟ ਦਾ, ਜਿਹਦੇ ਵਿੱਚ ਰਿਟਨ ਐਗਜ਼ਾਮ ਬਾਰੇ ਕਲੀਅਰ ਕੀਤਾ ਗਿਆ। ਜਿਹੜਾ ਪਹਿਲਾਂ ਨੋਟੀਫਿਕੇਸ਼ਨ ਆਇਆ ਸੀ, ਜਿਹਦੇ ਵਿੱਚ ਦੋਨੋਂ ਪੇਪਰ ਮੰਗੇ ਗਏ ਸੀਗੇ ਵੀ ਆਬਜੈਕਟਿਵ ਟਾਈਪ ਪਹਿਲਾ ਪੇਪਰ ਹੋਏਗਾ, ਫਿਰ ਪੰਜਾਬੀ ਵਾਲਾ ਹੋਏਗਾ ਤੇ ਫਿਰ ਸਟੈਨੋ ਵਾਲਾ ਹੋਏਗਾ। ਪਰ ਜਿਹੜਾ ਲਾਸਟ ਕੱਲ੍ਹ 26 ਤਰੀਕ ਨੂੰ ਜਿਹੜਾ ਨੋਟੀਫਿਕੇਸ਼ਨ ਆਇਆ, ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਪੇਪਰ ਸਿਰਫ ਪੰਜਾਬੀ ਵਾਲਾ ਹੋਏਗਾ, 50 ਦੇ ਵਿੱਚੋਂ 25 ਨੰਬਰ ਤੁਸੀਂ ਲੈਣੇ ਆ ਤੇ ਉਸ ਤੋਂ ਬਾਅਦ ਜਿਹੜੇ ਬੱਚੇ ਇਸ ਪੇਪਰ ਨੂੰ ਕੁਆਲੀਫਾਈ ਕਰਨਗੇ ਪੰਜਾਬੀ ਵਾਲੇ ਨੂੰ, ਉਹਨਾਂ ਦਾ ਸ਼ਾਰਟ ਹੈਂਡ ਦਾ ਪੇਪਰ ਹੋਏਗਾ। ਤੀਜਾ ਨੋਟੀਫਿਕੇਸ਼ਨ ਹੁਣ ਸਰਕਾਰ ਨੇ ਕਲੀਅਰ ਕੀਤਾ। ਆਪਾਂ ਨੂੰ ਸਟਾਰਟਿੰਗ ਤੋਂ ਲੱਗਦਾ ਸੀ ਸਰ ਵੀ ਕੋਈ ਇਹ ਕਲੈਰੀਕਲ ਮਿਸਟੇਕ ਹੋਈ ਆ, ਪਰ ਹੁਣ ਗੌਰਮੈਂਟ ਵੱਲੋਂ ਤੀਜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹਦੇ ਵਿੱਚ ਕਲੀਅਰ ਕਰ ਦਿੱਤਾ ਗਿਆ ਸਿਰਫ ਪੰਜਾਬੀ ਵਾਲਾ ਇੱਕ ਪੇਪਰ ਹੀ ਹੋਏਗਾ। ਪੇਪਰ ਏ 50 ਚੋਂ 25 ਨੰਬਰ ਲੈਣੇ ਆ, ਕੁਆਲੀਫਾਈ ਕਰਨ ਵਾਲੇ ਬੱਚਿਆਂ ਦਾ ਫਿਰ ਸ਼ਾਰਟ ਹੈਂਡ ਵਾਲਾ ਪੇਪਰ ਹੋਏਗਾ ਤੇ ਉਹਦੀ ਮੈਰਿਟ ਗਲਤੀ ਦੇ ਹਿਸਾਬ ਨਾਲ ਉਹਦੀ ਮੈਰਿਟ ਬਣਨੀ ਆ। ਤੇ ਤਿਆਰੀ ਕਰ ਦਿਓ ਸਟਾਰਟ ਪੰਜਾਬੀ ਦੀ। ਪਹਿਲਾਂ ਨਾਲ ਦੀ ਨਾਲ ਸਟੈਨੋ ਵੀ ਨਾਲ ਚਾਹੀਦੀ ਹੈ, ਪੰਜਾਬੀ ਤੁਸੀਂ ਪਾਸ ਕਰ ਹੀ ਲੈਣਾ ਆ, 50 ਚੋਂ 25 ਨੰਬਰ ਲੈਣੇ, ਪੰਜਾਬ ਦੇ ਰਹਿਣ ਵਾਲੇ ਆ, ਪੰਜਾਬੀ 'ਚ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਬੜੀ ਸ਼ਾਰਟ ਹੈਂਡ ਦੀ ਮੈਰਿਟ ਜਿਹੜੀ ਆ ਉਹ ਬਹੁਤ ਡਾਊਨ ਜਾਣੀ ਆ। ਆਪਾਂ ਨੂੰ ਤਿਆਰੀ ਵੀ ਤਿੰਨ ਗਲਤੀਆਂ ਦੇ ਅੰਦਰ ਅੰਦਰ ਰਹਿਣਾ ਪੈਣਾ। ਜਿਹੜੀ ਮਰਜ਼ੀ ਤੁਹਾਡੀ ਕੈਟਾਗਰੀ ਹੈਗੀ ਆ, ਤੁਹਾਡੀ ਗਲਤੀਆਂ ਤਿੰਨ ਤੋਂ ਘੱਟ ਚਾਹੀਦੀਆਂ, ਫਿਰ ਨੰਬਰ ਆਉਣਾ। ਠੀਕ ਹੈ, thank you ਜੀ।